ਹਰਿਆਣਾ ਵਿੱਚ ਪੁਲਿਸ ਭਰਤੀ ਦੌਰਾਨ ਨਸ਼ੇ ਦੇ ਕਥਿਤ ਸੇਵਨ ਨਾਲ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਸ ਮਾਮਲੇ ਦੀ ਗੂੰਜ ਪੰਜਾਬ ਦੇ ਸਿਆਸੀ ਗਲਿਆਰਿਆਂ ਵਿੱਚ ਵੀ ਗੂੰਜਦੀ ਸੁਣਾਈ ਦਿੱਤੀ। ਹੁਸ਼ਿਆਰਪੁਰ ਵਿੱਚ ਸੰਗਤ ਦਰਸ਼ਨ ਪ੍ਰੋਗਰਾਮਾਂ ਲਈ ਪਹੁੰਚੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਭਰਤੀ ਪ੍ਰਕਿਰਿਆ ਦੌਰਾਨ ਹੋਏ ਇਨ੍ਹਾਂ ਹਾਦਸਿਆਂ ਨੂੰ ਆਧਾਰ ਬਣਾ ਕੇ ਇੱਕ ਵਾਰ ਫਿਰ ਦੁਹਰਾਇਆ ਕਿ ਪੰਜਾਬ ਵਿੱਚ ਨਸ਼ਾ ਬਾਕੀ ਸੂਬਿਆਂ ਨਾਲੋਂ ਘੱਟ ਹੈ।
ਪੰਜਾਬ ਨੂੰ ਸਾਰੇ ਬਦਨਾਮ ਕਰਨ ਤੇ ਲੱਗੇ ਸੀ। ਤੁਸੀਂ ਦੇਖਿਆ ਹਰਿਆਣੇ 'ਚ ਕੀ ਹੋ ਰਿਹਾ? ਹਰਿਆਣੇ ਵਿੱਚ ਪੁਲਿਸ ਦੀ ਭਰਤੀ ਹੋਈ ਹੈ। ਪੁਲਿਸ ਦੀ ਭਰਤੀ ਦੇ ਵਿੱਚ ਮੈਡੀਕਲ ਟੈਸਟ ਜੋ ਕਰ ਰਹੇ ਸੀ, ਤਿੰਨ ਨੌਜਵਾਨਾਂ ਦੀ ਡੈਥ ਹੋ ਗਈ ਨਸ਼ੇ ਕਰਕੇ, ਤਿੰਨ। ਅੱਜ ਇੱਕ ਹੋਰ ਡੈਥ ਹੋ ਗਈ। ਕੋਈ ਡੇਢ ਦੋ ਸੌ ਹਸਪਤਾਲਾਂ 'ਚ ਪਏ ਆ ਕਿ ਐਕਸਰਸਾਈਜ਼ ਨਹੀਂ ਕਰ ਸਕਦੇ ਸੀ। ਤੇ ਸਾਡੀ ਪੰਜ ਤਰੀਕ ਨੂੰ ਭਰਤੀ ਸ਼ੁਰੂ ਹੈ। ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਾਂਗਾ, ਤੁਸੀਂ ਆਪ ਉੱਥੇ ਭਰਤੀ ਦੇ ਸੈਂਟਰ 'ਚ ਆਓ, ਉੱਥੇ ਜਾ ਕੇ ਤੁਹਾਡੇ ਸਾਹਮਣੇ ਕੁਰਸੀਆਂ ਤੁਹਾਡੀਆਂ ਸਾਹਮਣੇ ਅੱਗੇ ਲੱਗਣਗੀਆਂ। ਸਾਰੇ ਨੌਜਵਾਨਾਂ ਦਾ ਅਸੀਂ ਡਰੱਗ ਟੈਸਟ ਕਰਾ ਰਹੇ ਹਾਂ, ਜਿੰਨੇ ਵੀ ਆ ਰਹੇ ਆ ਤੁਹਾਡੇ ਸਾਹਮਣੇ ਆ। ਇੱਕ ਮੈਨੂੰ ਲੱਗਦਾ ਜੇ ਛੇ ਸਾਢੇ ਛੇ ਲੱਖ ਨੌਜਵਾਨਾਂ ਦਾ ਟੈਸਟ ਹੋਊਗਾ। ਆਹੀ ਇੱਕ ਸਰਵੇ ਹੈ ਪੂਰੇ ਪੰਜਾਬ ਦਾ।
ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਵਰਦਿਆਂ ਉਪ ਮੁੱਖ ਮੰਤਰੀ ਨੇ ਕਿਹਾ ਕਿ ਮਹਿਜ਼ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਇਨ੍ਹਾਂ ਪਾਰਟੀਆਂ ਨੇ ਸੂਬੇ ਦੇ ਨੌਜਵਾਨਾਂ ਨੂੰ ਸਹਾਰਾ ਬਣਾਇਆ ਹੈ।
ਆਪਣੇ ਪੰਜਾਬ ਨੂੰ ਆ ਜਿਹੜੀਆਂ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ, ਆ ਐਂਟੀ ਪੰਜਾਬ ਹੈ। ਉਹਨਾਂ ਦਾ ਨਿਸ਼ਾਨਾ ਸੀ ਬੇਸਿਕਲੀ ਕਿ ਬਾਦਲ ਪਰਿਵਾਰ ਨੂੰ ਤੇ ਅਕਾਲੀ ਦਲ ਨੂੰ ਬਦਨਾਮ ਕਰਨਾ ਹੈ, ਅਕਾਲੀ ਦਲ ਬੀਜੇਪੀ ਸਰਕਾਰ ਨੂੰ। ਸਾਡੇ ਤੇ ਨਿਸ਼ਾਨਾ ਲਾਉਣ ਦੀ ਬਜਾਏ ਇਹਨਾਂ ਨੇ ਪੰਜਾਬ ਦੇ ਜਵਾਨਾਂ ਤੇ ਨੌਜਵਾਨਾਂ ਨੂੰ ਨਿਸ਼ਾਨਾ ਬਣਾ ਦਿਆ ਤੇ ਪੰਜਾਬ ਦੇ ਬਾਹਰ ਤੇ ਪੰਜਾਬ ਦੇ ਅੰਦਰ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਇਹਨਾਂ ਨੇ ਬਦਨਾਮ ਕਰ ਦਿੱਤਾ।